ਅਧਿਆਪਕ ਗੁਰੂ ਹੈ ਜਿਸ ਨੇ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ ਹੁੰਦੀ ਹੈ ਪਰ ਕੀ ਹੋਵੇਗਾ ਜੇਕਰ ਅਧਿਆਪਕ ਹੀ ਵਿਦਿਆਰਥੀਆਂ ਸਾਹਮਣੇ ਮਾਰੇ ਕੰਮ ਕਰਾਉਣਾ ਚਾਹਵੇ। ਜੀ ਹਾਂ ਇੱਕ ਅਧਿਆਪਕ ਵੱਲੋਂ ਸ਼ਰਾਬ ਦੀ ਬੋਤਲ ਨੂੰ ਲੈ ਕੇ ਸਕੂਲ ਦੇ ਵਿੱਚ ਦਾਖਲ ਹੋਣ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਨੂੰ ਦੇਖਣ ਤੋਂ ਬਾਅਦ ਹੁਣ ਲੋਕਾਂ ਦੇ ਵਿੱਚ ਖੂਬ ਗੁੱਸਾ ਹੈ। ਇਹ ਘਟਨਾ ਛਤੇਸਗੜ ਦੇ ਬਲਾਸਪੁਰ ਜ਼ਿਲ੍ਹੇ ਦੇ ਇੱਕ ਸਰਕਾਰੀ ਸਕੂਲ ਦੀ ਦੱਸੀ ਜਾ ਰਹੀ ਹੈ। ਵੀਡੀਓ ਦੀ ਸ਼ੁਰੂਆਤ ਦੇ ਵਿੱਚ ਇੱਕ ਵਿਅਕਤੀ ਦਿਖਾਈ ਦਿੰਦਾ ਜੋ ਸਰਕਾਰੀ ਸਕੂਲ ਦੇ ਵਿੱਚ ਅਧਿਆਪਕ ਦੱਸਿਆ ਜਾਂਦਾ ਹੈ ਉਸ ਦੀ ਪਛਾਣ ਸੰਤੋਸ਼ ਕੇਵਤਵਜੋ ਹੋਈ ਹੈ। ਉਸ ਤੋਂ ਬਾਅਦ ਉਸ ਦੀ ਜੇਬ ਦੇ ਵਿੱਚ ਸ਼ਰਾਬ ਦੀ ਬੋਤਲ ਨੂੰ ਲੈ ਕੇ ਪੁੱਛ-ਕਿਛ ਕੀਤੀ ਜਾਂਦੀ ਹੈ ਜਿਸ ਤੋਂ ਬਾਅਦ ਅਧਿਆਪਕ ਮੰਨਦਾ ਹੈ ਕਿ ਉਹ ਰੋਜ਼ਾਨਾ ਪਿੰਦਾ ਹੈ ਅਤੇ ਕਹਿੰਦਾ ਹੈ ਕਿ ਕੋਈ ਦਿੱਕਤ ਹੈ ਕੀ ਕੋਈ ਸਮੱਸਿਆ ਹੈ ਉਸ ਤੋਂ ਪੁੱਛ-ਕਿਛ ਕਰਨ ਵਾਲਾ ਵਿਅਕਤੀ ਅੱਗੇ ਕਹਿੰਦਾ ਹੈ ਕਿ ਇਹ ਵਿਵਹਾਰ ਸਕੂਲ ਦੇ ਅੰਦਰ ਅਸਵੀਕਾਰਨਯੋਗ ਹੈ ਵਿਦਿਆਰਥੀ ਤੁਹਾਨੂੰ ਤੀਖ ਰਹੇ ਨੇ ਜਲਦੀ ਹੀ ਸਕੂਲ ਦੇ ਬਾਹਰ ਆਪਣੀ ਬਾਈਕ ਖੜਾ ਕਰਕੇ ਅਧਿਆਪਕ ਜੋ ਹੈ ਫਿਰ ਸਟਾਫ ਰੂਮ ਦੇ ਅੰਦਰ ਦਾਖਲ ਹੁੰਦਿਆ ਦੇਖਿਆ ਜਾ ਸਕਦਾ ਹੈ ਸਾਥੀ ਅਧਿਆਪਕਾਂ ਵੱਲ ਧਿਆਨ ਨ ਦਿੱਤੇ ਬਿਨਾਂ ਇਹ ਅਧਿਆਪਕ ਆਪਣਾ ਪੈਗ ਬਣਾਉਣ ਲੱਗ ਜਾਂਦਾ ਜੀਹਾਂ ਤੇ ਕਹਿੰਦਾ ਹੈ ਕਿ ਮੈਂ ਦੇਰ ਨਾਲ ਆਵਾਂਗਾ ਇਹ ਮੇਰੀ ਇੱਛਾ ਹੈ ਉਹ ਫਿਰ ਇੱਕ ਕੁਰਸੀ ਤੇ ਬੈਠਦਾ ਆਪਣੀ ਸ਼ਰਾਬ ਦੀ ਬੋਤਲ ਨੂੰ ਮੇਜ਼ ਤੇ ਰੱਖਦਾ ਅਤੇ ਫਿਰ ਇਹ ਸਾਰਾ ਕੁਝ ਟੈਮਰੇਦ ਵਿੱਚ ਕੈਪ ਹੋ ਜਾਂਦਾ ਹੈ ਜਿਨ੍ਹਾਂ ਤੋਂ ਅੰਦਾਜ਼ਾ ਹੈ ਕਿ ਵੀਡੀਓ ਨੂੰ ਟਵਿੱਟਰ ਤੇ ਸਾਂਝਾ ਕੀਤਾ ਗਿਆ ਵੀਡੀਓ ਨੂੰ ਟਵਿੱਟਰ ਤੇ ਸਾਂਝਾ ਕਰਦੇ ਆ ਹੀ ਇਹ ਵਾਇਰਲ ਹੋ ਜਾਂਦਾ ਜਿਸ ਤੋਂ ਬਾਅਦ ਲੋਕ ਵੱਖੋ ਵੱਖਰੀ ਪ੍ਰਤੀਕਿਰਿਆ ਦਿੰਦੇ ਹੋਏ ਨਜ਼ਰ ਆ ਰਹੇ ਨੇ ਪਹਿਲਾਂ ਤੁਸੀਂ ਵੀ ਇਹ ਵੀਡੀਓ ਦੇਖੋ ਆਪ ਕੋ ਨਹੀਂ ਮੈਂ ਟੀਚਰ ਹਾਂ ਟੀਚਰ ਹਾਂ ਕਿ ਸਰ ਹਾਂ ਕੀ ਕਰ ਰਹੇ ਹੋ ਬੰਜੇਮੇ ਜੋ ਵੀ ਹੈ ਕੀ ਕੰਮ ਹੈ ਬਤਾਓ ਮੈਨੂੰ टीचर आप स्कूल में ऐसी पी के बैठते हो हमारी मर्जी हमारे धान खुलेआम स्कूल में कॉटन आओ, आओ। मेरी मर्जी। आपकी मर्जी क्यों? मेरी मर्जी आपको क्या कह रही मैं रोज पीता हूँ अच्छा मेरे पास सब कुछ अच्छा सर ये गलत बात है है ना स्कूल में ऐसा नहीं करते बच्चे लोग देख रहे देखो देख रहे तो आपको क्या करना आप है बोलो वो दिक्कत आप गवर्नमेंट जॉब में सर आप शिक्षक हैं क्या कर में मैं रहे करना है बोलो वो दिक्कत मैं कर रहा जो कर रहा हूँ बोलो ये है दीदी ऐसा है मेरे पास फोटो खींच लो क्या मैम पता नहीं सर मैं कभी जा जो में रखा हुआ है सामने स्कूल है स्कूल के पर दिखाई मैं दिखा रहा हूँ सर दिखा दिखा ये तो अभी आया है स्कूल लेकर भी देखने आए हैं देख लेट में आया हूँ और आया हूँ सुबह से आए दो तीन घंटे हो गया हूँ ये देखो ये ये देख लो ये फोटो खींच लो ये चलो ਇਹ ਮੇਰਾ ਪਰਪਰਾਨਾ ਤੇ ਸਕੂਲ ਤੋਂ ਖੁੱਲੇ ਆਮ ਸ਼ਰਾਬ ਪੀ ਕੇ ਬੱਚਾਂ ਦੇ ਭੁਖ ਨਾਲ ਖੇਲ ਰਿਹਾ ਇਹ ਅਧਿਆਪਕ ਜੀਹਾਂ ਜਿਸ ਦੀ ਵੀਡੀਓ ਤੁਸੀਂ ਦੇਖੀ ਸतीशਗੜ ਦੇ ਬिलासपुर ਚ ਅਧਿਆਪਕ ਸੰਤੋਸ਼ ਕੇਵਤੀ ਦੀ ਇਹ ਵੀਡੀਓ ਵਾਇਰਲ ਹੋਈ ਹੈ ਅਧਿਆਪਕ ਉਸ ਵਿਅਕਤੀ ਨੂੰ ਕੋਚਤਾ ਹੈ ਜੋ ਉਸ ਨੂੰ ਸਵਾਲ ਕਰਦਾ ਹੈ ਕਿ ਉਹ ਆਪਣੇ ਕੰਮ 'ਚ ਧਿਆਨ ਰੱਖੇ ਵੀਡੀਓ ਕੁਝ ਹੀ ਸਮੇਂ ਦੇ ਵਿੱਚ ਵਾਇਰਲ ਹੋ ਗਈ ਤੇ ਸੋਸ਼ਲ ਮੀਡੀਆ ਯੂਜ਼ਰਸ ਨੇ ਅਸ਼ਲੀਲ ਘਟਨਾ ਤੇ ਪ੍ਰਤੀਕਿਰਿਆ ਦਿੱਤੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ